ਨਾਲ ਤਾਂ ਹਾਰੇ ਹੋਏ ਨੇ ਦੋ ਤਿੰਨ ਤਾਂ, ਸਿੱਧੂ, ਮਜੀਠੀਆ, ਇਹ ਤਾਂ ਹਾਰੇ ਹੋਏ ਨੇ, ਹਨਾ? ਤੇ ਸੁਖਬੀਰ ਬਾਦਲ ਹੋਰਾਂ ਨੂੰ ਇਹ ਨਹੀਂ ਪਤਾ ਜਿੱਤੇ ਕਿੱਥੋਂ ਹੋਏ ਆ, ਹਨਾ? ਤੇ ਇਹ ਤਾਂ ਭੁੱਲੇ ਫਿਰ ਤਾਂ, ਮਤਲਬ ਤੁਸੀਂ ਇਹ ਦੇਖ ਲਓ ਵੀ ਕਮਲੇ ਹੀ ਹੋਏ ਫਿਰਦੇ ਨੇ, ਕੰਧਾਂ 'ਚ ਵੱਜਦੇ ਫਿਰਦੇ ਨੇ। ਹਜੇ ਤਾਂ 2 ਸਾਲ ਹੀ ਹੋਏ ਨੇ, ਜਿੱਦੇ ਚੌਥਾ ਸਾਲ ਲੱਗ ਗਿਆ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਡਲੇ ਮਾਰਨ ਲੱਗ ਜਾਣਗੇ। ਤਾਂ ਇੰਨਾ ਹਾਲਤ ਖਰਾਬ ਹੈ ਇਹਨਾਂ ਦੀ। ਹੁਣ ਮੱਤ ਵੱਜੀ ਹੋਈ ਪਈ ਹੈ, ਉਹ ਅਕਾਲੀ ਦਲ ਵਾਲਿਆਂ ਨੇ ਸ਼ੁਰੂ ਕਰ ਲਈ ਪੰਜਾਬ ਬਚਾਓ ਯਾਤਰਾ। ਉਹ ਤੁਹਾਡੇ ਤੋਂ ਤਾਂ ਬਚਾਇਆ ਹਜੇ 20 ਕੁ ਮਹੀਨੇ ਪਹਿਲਾਂ, ਹੋਰ ਕੀ ਤੋਂ ਬਚਾਈਏ ਹੁਣ? ਤੁਸੀਂ ਤਾਂ ਮਾਰਨ ਵਾਲੇ ਉਹਨੂੰ। ਪੰਜਾਬ ਬਚਾਓ ਕਹਿੰਦੇ ਆ। ਹਾਂ, ਅਸਲ 'ਚ ਉਹ ਪੰਜਾਬ ਬਚਾਓ ਨਹੀਂ ਹੈਗਾ, ਉਹ ਪਰਿਵਾਰ ਬਚਾਓ ਯਾਤਰਾ ਹੈ ਵੀ ਸਾਡਾ ਪਰਿਵਾਰ ਬਚਾਓ। ਮਜੀਠੇ ਤੋਂ ਸ਼ੁਰੂ ਕਰ ਲਿਆ, ਇੱਥੇ ਮੇਰਾ ਸਾਲਾ ਉਹਨੂੰ ਬਚਾਓ। ਫਿਰ ਕੈਰੋਂ ਚਲੇ ਗਏ, ਕਹਿੰਦੇ ਇੱਥੇ ਸਾਡਾ ਭਾਈ ਹੈ ਉਹਨੂੰ ਬਚਾਓ। ਫਿਰ ਫਿਰੋਜ਼ਪੁਰ ਲੰਘ ਗਏ, ਕਹਿੰਦੇ ਇੱਥੋਂ ਮੈਂ ਹੁੰਨਾ ਐਮਪੀ, ਮੈਨੂੰ ਬਚਾਓ। ਫਿਰ ਬਠਿੰਡੇ ਲੈ ਗਏ, ਕਹਿੰਦੇ ਇੱਥੇ ਭਾਈ ਹਰਸਿਮਰਤ ਕੌਰ ਹੈ ਉਹਨੂੰ ਬਚਾਓ। ਕੀ ਗੱਲ ਵੀ ਅਸੀਂ ਆਪਦੇ ਪਰਿਵਾਰ ਤਾਂ ਉਜਾੜ ਤੇ, ਸਾਡੇ ਪਰਿਵਾਰ ਉਜਾੜ ਕੇ ਆਪਦੇ ਪਰਿਵਾਰ ਬਚਾਉਣ ਦੀ ਸਾਡੀ ਗਰੰਟੀ ਲੈਂਦੇ ਹੋ? ਸਾਨੂੰ ਰਜਿਸਟਰੀ ਕਰਾਈਏ ਅਸੀਂ ਪਰਿਵਾਰ ਬਚਾਈਏ? ਕਿਉਂ ਬਚਾਈਏ? ਮੱਤ ਵੱਜੀ ਹੋਈ ਆ ਉਹਨਾਂ ਦੀ। ਇਹ ਹਰ ਵਕਤ ਹੀ ਜਦੋਂ ਦੀ ਸੁਰਤ ਸੰਭਾਲੀ ਆ, ਇੱਕ ਮੌਕਾ ਹੋਰ ਦੇ ਦਿਓ ਜੀ। ਤੁਰਿਆ ਜਾਂਦਾ ਨਹੀਂ, ਚਾਰ ਬੰਦੇ ਇਧਰੋਂ ਫੜਦੇ ਆ, ਚਾਰ ਇਧਰੋਂ ਚੱਕ ਕੇ ਸਟੇਜ ਤੇ ਲੈ ਕੇ ਜਾਂਦੇ। ਜਾਣ ਸਾਰ ਕਹਿੰਦਾ ਇੱਕ ਮੌਕਾ ਹੋਰ, ਉਹ ਬੱਸ ਕਰੋ ਯਾਰ ਹੁਣ। ਉਹ ਅਸੀਂ ਮੌਕੇ ਦਿੰਦੇ ਦਿੰਦੇ ਥੱਕ ਗਏ ਹੋਏ, ਤੁਸੀਂ ਨਹੀਂ ਥੱਕੇ ਲੁੱਟ ਲੁੱਟ ਕੇ। ਸੋ ਇਸ ਕਰਕੇ ਕੇਜਰੀਵਾਲ ਹੈ ਇੱਕ ਐਸਾ ਲੀਡਰ, ਮੈਂ ਆਪਣੀ ਜ਼ਿੰਦਗੀ 'ਚ ਇਦਾਂ ਦਾ ਨਹੀਂ ਦੇਖਿਆ ਕਦੇ ਕਿ ਪਹਿਲਾਂ। 2020 ਦੀਆਂ ਇਲੈਕਸ਼ਨਾਂ ਸੀ ਦਿੱਲੀ ਦੀਆਂ, 2 ਮਹੀਨੇ ਵੋਟਾਂ 'ਚ ਰਹਿੰਦੇ ਸੀ ਬਸ। ਟੀਵੀ ਤੇ ਆ ਕੇ ਕਹਿਤਾ, ਦਿੱਲੀ ਵਾਲੋ ਅਗਰ ਮੇਰੇ 4.75 ਸਾਲ ਕੇ ਕੰਮ ਅੱਛੇ ਲਗੇ तो ਵੋਟ ਦੇ ਦੇਣਾ, ਵਰਨਾ ਮੁਝੇ ਵੋਟ ਮਤ ਦੇਣਾ। ਆਹ ਗੱਲ ਕਹਿਣ ਵਾਸਤੇ ਜਿਗਰਾ ਚਾਹੀਦਾ, ਜਿਗਰਾ ਚਾਹੀਦਾ, ਜਿਗਰਾ। ਇਹ ਕਹਿ ਕੇ ਦਿਖਾਉਣ ਵੀ ਸਾਡੇ ਕੰਮਾਂ ਤੇ ਵੋਟ, ਕੰਮ ਤਾਂ ਕੀਤਾ ਨਹੀਂ ਕੋਈ, ਕੰਮ ਤਾਂ ਕੀਤਾ ਹੀ ਨਹੀਂ ਕੋਈ, ਲੁੱਟਿਆ ਬਸ। ਆਹ ਕੋਈ ਦਾ ਢਾਬਾ ਚੱਲਦਾ ਉਹ ਦੱਬ ਲਓ, ਕਿਸੇ ਦੀ ਬੱਸ ਭਰੀ ਜਾਂਦੀ ਆ ਉਹ ਰੂਟ ਲੈ ਲਓ, ਉਹ ਕੋਈ ਰੇਤੇ ਦੀਆਂ ਖੱਡਾਂ ਸਾਡੀਆਂ, ਸ਼ਰਾਬਾਂ ਦੇ ਠੇਕੇ ਸਾਡੇ। ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਪੈਸੇ ਤਾਂ ਆ ਸਕਦੇ ਨੇ ਨਾਲ। ਉਹ ਚਿੱਠੀ ਚੁੱਠੀ ਨਾਲ ਲਿਖਾਈ ਫਿਰਦੇ ਹੋਣ ਕਿਤੇ ਧਰਮਰਾਜ ਤੋਂ ਨਕਲੀ, ਉਹ ਵੀ ਨਕਲੀ ਲਿਖਾਉਣਗੇ, ਹੋਰ ਤਾਂ ਕਿੱਥੋਂ ਲਿਖਾਉਣਗੇ? ਰੱਬ ਤਾਂ ਇਹਨਾਂ ਦੇ ਨੇੜੇ ਨਹੀਂ ਲੱਗਦਾ ਹੋਣਾ। ਰੱਬ ਵੀ ਕਹਿੰਦਾ ਹੋਣਾ ਜੇ ਮੈਂ ਨੇੜੇ ਗਿਆ ਮੈਨੂੰ ਨਾ ਵੇਚ ਕੇ ਖਾ ਜਾਣੇ। ਵੇਚ ਹੀ ਰਹੇ ਆ, ਰੱਬ ਦੇ ਨਾਂ ਤੇ ਵੀ ਤਾਂ ਖਾ ਹੀ ਰਹੇ ਆ, ਧਰਮ ਦੇ ਨਾਂ ਤੇ ਵੀ ਖਾ ਹੀ ਰਹੇ ਆ।
ਕੋਈ ਨਹੀਂ, ਉਹ ਹੈਗਾ ਤਾਂ ਨੀਲੀ ਛਤਰੀ ਵਾਲਾ, ਨਾ ਲੱਤ ਮਾਰਦਾ ਨਾ ਘਸੁੰਨ ਮਾਰਦਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਹੁਣ ਮੱਤ ਵੱਜੀ ਹੋਈ ਪਈ ਹੈ। ਉਹ ਅਕਾਲੀ ਦਲ ਵਾਲਿਆਂ ਨੇ ਸ਼ੁਰੂ ਕਰ ਲਈ ਪੰਜਾਬ ਬਚਾਓ ਯਾਤਰਾ। ਉਹ ਤੁਹਾਡੇ ਤੋਂ ਤਾਂ ਬਚਾਇਆ ਹਜੇ 20 ਮਹੀਨੇ ਪਹਿਲਾਂ, ਹੋਰ ਕੀ ਤੋਂ ਬਚਾਈਏ ਹੁਣ? ਤੁਸੀਂ ਤਾਂ ਮਾਰਨ ਵਾਲੇ ਉਹਨੂੰ। ਪੰਜਾਬ ਬਚਾਓ ਕਹਿੰਦੇ ਆ। ਹਾਂ, ਅਸਲ 'ਚ ਉਹ ਪੰਜਾਬ ਬਚਾਓ ਨਹੀਂ ਹੈਗਾ, ਉਹ ਪਰਿਵਾਰ ਬਚਾਓ ਯਾਤਰਾ ਹੈ ਵੀ ਸਾਡਾ ਪਰਿਵਾਰ ਬਚਾਓ। ਮਜੀਠੇ ਤੋਂ ਸ਼ੁਰੂ ਕਰ ਲਿਆ, ਇੱਥੇ ਮੇਰਾ ਸਾਲਾ ਉਹਨੂੰ ਬਚਾਓ। ਫਿਰ ਕੈਰੋਂ ਚਲੇ ਗਏ, ਕਹਿੰਦੇ ਇੱਥੇ ਸਾਡਾ ਭਾਈ ਹੈ ਉਹਨੂੰ ਬਚਾਓ। ਫਿਰ ਫਿਰੋਜ਼ਪੁਰ ਲੰਘ ਗਏ, ਕਹਿੰਦੇ ਇੱਥੋਂ ਮੈਂ ਹੁੰਨਾ ਐਮਪੀ, ਮੈਨੂੰ ਬਚਾਓ। ਫਿਰ ਬਠਿੰਡੇ ਲੈ ਗਏ, ਕਹਿੰਦੇ ਇੱਥੇ ਭਾਈ ਹਰਸਿਮਰਤ ਕੌਰ ਹੈ ਉਹਨੂੰ ਬਚਾਓ। ਕੀ ਗੱਲ ਵੀ ਅਸੀਂ ਆਪਦੇ ਪਰਿਵਾਰ ਤਾਂ ਉਜਾੜ ਤੇ, ਸਾਡੇ ਪਰਿਵਾਰ ਉਜਾੜ ਕੇ ਆਪਦੇ ਪਰਿਵਾਰ ਬਚਾਉਣ ਦੀ ਸਾਡੀ ਗਰੰਟੀ ਲੈਂਦੇ ਹੋ ਸਾਨੂੰ, ਰਜਿਸਟਰੀ ਕਰਾਈਏ ਅਸੀਂ ਪਰਿਵਾਰ ਬਚਾਈਏ? ਕਿਉਂ ਬਚਾਈਏ? ਮੱਤ ਵੱਜੀ ਹੋਈ ਹੈ ਉਹਨਾਂ ਦੀ, ਮੱਤ ਵੱਜੀ ਹੋਈ। ਸੋ ਇਹਨਾਂ ਨੂੰ ਮੂੰਹ ਨਾ ਲਾਇਓ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ, ਸਾਡੇ ਕੋਲੇ ਮੈਂ ਦੇਖ ਲਓ 22 ਮਹੀਨੇ ਹੋ ਗਿਆ, 16 ਤਰੀਕ ਨੂੰ ਨਾ ਸਾਲ ਹੋ ਜੂ ਆਪਾਂ ਨੂੰ, 2 ਸਾਲ ਹੋ ਜਾਣਗੇ। 2 ਸਾਲਾਂ 'ਚ ਕਦੇ ਤੁਸੀਂ ਮੇਰੇ ਮੂੰਹੋਂ ਸੁਣਿਆ? ਮੈਂ ਰੋਜ਼ ਕਿਤੇ ਨਾ ਕਿਤੇ ਹੁੰਨਾ, ਕਦੇ ਵੀ ਇੱਕ ਵਾਰੀ ਮੇਰੇ ਮੂੰਹੋਂ ਕਦੇ ਭਾਸ਼ਣ ਜਾਂ ਕਿਤੇ ਪ੍ਰੈਸ ਕਾਨਫਰੰਸ 'ਚ ਮੇਰੇ ਮੂੰਹੋਂ ਸੁਣਿਆ ਕਿ ਖਜ਼ਾਨਾ ਖਾਲੀ ਹੈ? ਨਾ। ਕਿਉਂ ਖਾਲੀ ਹੈ ਬਈ? ਲੋਕਾਂ ਵਾਸਤੇ ਕਦੇ ਖਜ਼ਾਨਾ ਨਹੀਂ ਖਾਲੀ ਹੁੰਦਾ, ਬੰਦੇ ਦੀ ਨੀਅਤ ਖਾਲੀ ਹੁੰਦੀ ਹੈ। ਇਹਨਾਂ ਦੀਆਂ ਨੀਅਤਾਂ ਖਾਲੀ ਸੀਗੀਆਂ, ਉਹਨੇ ਕਦੇ ਕਿਹਾ ਹੀ ਨਹੀਂ ਵੀ ਖਜ਼ਾਨਾ ਭਰਿਆ ਹੋਇਆ, ਖਜ਼ਾਨਾ ਖਾਲੀ ਹੈ। ਜਿਹੜਾ ਆਉਂਦਾ ਸੀ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਮੈਂ ਕਿਹਾ ਜਿਹੜਾ ਹੈ ਹੀ ਖਾਲੀ ਹੈ ਉਹਨੂੰ ਖਜ਼ਾਨਾ ਕਿਉਂ ਕਹਿੰਦੇ, ਉਹਨੂੰ ਪੀਪਾ ਕਹੋ। ਖਾਲੀ ਨੂੰ ਖਜ਼ਾਨਾ ਕਿਵੇਂ ਕਹਿ ਦਾਂਗੇ ਫਿਰ ਆਪਾਂ? ਸੋ ਇਸ ਕਰਕੇ ਜੇ ਤੁਹਾਨੂੰ ਲੱਗਦਾ, ਦੇਖੋ ਇਹ ਕੀ ਕਰਦੇ ਆ, ਇਹ ਬੀਜੇਪੀ ਵਾਲੇ ਤਾਂ ਖਾਸ ਤੌਰ ਤੇ ਖੋਹਦੇ ਆ ਵੀ ਇਹਨੂੰ ਇਹਦੇ ਐਮਐਲਏ ਤੋੜ ਲਓ, ਇਹਦੇ ਐਮਪੀ ਤੋੜ ਲਓ, ਇਹਨੂੰ ਪੈਸੇ ਦੇ ਦਿਓ, ਲਾਲਚ ਦੇ ਦਿਓ। ਆ ਚੰਡੀਗੜ੍ਹ ਕੀ ਹੋਇਆ ਦੇਖਿਆ ਤੁਸੀਂ? ਚੰਡੀਗੜ੍ਹ ਦੇ ਮੇਅਰ ਦੀਆਂ ਵੋਟਾਂ ਕਿਵੇਂ ਗਿਣੀਆਂ ਸੀ ਦੇਖੀਆਂ? 36 ਵੋਟਾਂ ਗਿਣੀਆਂ, 36। ਤੇ ਵੋਟਾਂ ਕਿਵੇਂ ਗਿਣ ਰਿਹਾ ਸੀ ਉਹ ਜਿਹੜਾ ਇਹਨਾਂ ਦਾ ਅਫਸਰ ਸੀਗਾ? ਇਹਨਾਂ ਦਾ ਅਫਸਰ ਕਾਹਦਾ, ਇਹਨਾਂ ਦਾ ਵਰਕਰ ਹੀ ਸੀਗਾ ਬੀਜੇਪੀ ਦਾ। ਵੋਟ ਆਲੇ ਦੁਆਲੇ ਕੈਮਰੇ ਲੱਗੇ ਹੋਏ ਨੇ। ਉਹ ਫਿਰ ਐਂ ਹੁੰਦਾ ਨਾ, 100 ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਕਿਤੇ ਉਹ ਦਿਨ ਸਾਧ ਦਾ ਸੀ ਕਿਤੇ ਕੁਦਰਤੀ। ਐਂ ਵੋਟਾਂ ਐਂ ਕਰਕੇ ਖਰਾਬ, ਵੋਟ ਤੇ ਨਾ ਕਾਟਾ ਮਾਰ ਕੇ ਖਰਾਬ ਕਰਕੇ ਨਾਲੇ ਐਂ ਦੇਖਦਾ ਸੀ ਕੈਮਰਾ ਤਾਂ ਨਹੀਂ ਚੱਲਦਾ। ਇੰਨਾ ਵਧੀਆ ਵੀ ਐਕਟਰ ਹੈ ਨਹੀਂ ਸੀ ਉਹ, ਉਦੋਂ ਗੱਲ ਬਣੀ ਨਹੀਂ। ਐਂ ਕਰਕੇ ਉਹ 36 ਵੋਟਾਂ ਚੋਂ 8 ਵੋਟਾਂ ਕੈਂਸਲ ਕਰਤੀਆਂ। 8 ਦੀਆਂ 8 ਆਮ ਆਦਮੀ ਪਾਰਟੀ ਦੀਆਂ। ਜੋ 8 ਪੈਂਦੀਆਂ ਨੇ ਸਾਡਾ ਮੇਅਰ ਬਣਦਾ। ਅਸੀਂ ਸੁਪਰੀਮ ਕੋਰਟ ਚਲੇ ਗਏ। ਚੀਫ ਜਸਟਿਸ ਆਫ ਇੰਡੀਆ ਨੇ ਬੁਲਾਇਆ, ਕਹਿੰਦੇ ਆ ਜਾ, ਤੂੰ ਐਂ ਕਿਉਂ ਲਾਇਆ ਸੀ ਮੋਹਰਾਂ? ਕਹਿੰਦਾ ਜੀ ਉਹ ਖਰਾਬ ਸੀ ਪਹਿਲੇ ਤਾਂ ਲਾਈਆਂ ਸੀ ਮੈਂ ਉਹਨਾਂ ਤੇ। ਕਹਿੰਦਾ ਲਿਆ ਕੱਢ ਕੇ ਦਿਖਾ। ਉਸੇ ਤੋਂ ਗਣਵਾਈਆਂ, ਕਹਿੰਦਾ ਦੇਖ ਕੀ ਖਰਾਬੀ ਐ ਚ, ਚੱਲ ਗਿਣ। ਉੱਥੇ ਹੀ ਡਿਕਲੇਅਰ ਕੀਤਾ ਕਿ ਮੇਅਰ ਚੰਡੀਗੜ੍ਹ ਦਾ ਆਮ ਆਦਮੀ ਪਾਰਟੀ ਦਾ ਹੋਊਗਾ। ਐਂ ਹੁੰਦਾ। ਉਹ ਯਾਰ ਤੁਸੀਂ ਜਿੱਤ ਲਓ, ਵੋਟਾਂ ਰਾਹੀਂ ਜਿੱਤ ਲਓ। ਕਦੋਂ ਅਸੀਂ ਫਤਵਾ, ਮੋਦੀ ਸਾਹਿਬ ਨੂੰ ਫਤਵਾ ਮਿਲਿਆ, ਸਿਰ ਮੱਥੇ ਹੈ ਜੀ। ਇਹ 'ਚ ਕਿਹੜੀ ਗੱਲ ਹੈ, ਲੋਕਾਂ ਦਾ ਫਤਵਾ ਹੈ। ਤੁਸੀਂ ਵੋਟਾਂ ਰਾਹੀਂ ਜਿੱਤ ਲਓ, ਆ ਗਿਣਤੀਆਂ ਮਿਣਤੀਆਂ ਰਾਹੀਂ ਤਾਂ ਨਾ ਜਿੱਤੋ ਨਾ ਕਿ ਉਹਦੀਆਂ ਵੋਟਾਂ ਕੱਟ ਲਓ, ਇਹਦੀਆਂ ਗਿਣ ਲਓ, ਇਹਦੀਆਂ ਕਢਾ ਦਿਓ, ਇਹਦੀਆਂ ਹਟਾ ਦਿਓ, ਇਹਦੀਆਂ ਕੈਂਸਲ ਕਰ ਦਿਓ। ਇਹ ਤਾਂ ਗਲਤ ਹੋ ਗਿਆ ਨਾ। ਜੀਵਨ ਰੁੱਤ ਨੂੰ ਹੱਥੀਂ, ਜੀਵਨ ਰੁੱਖ ਨੂੰ ਹੱਥੀਂ ਟੱਕੇ ਨਾ ਮਾਰੋ, ਸਾਹਾਂ ਦੇ ਦਾਣੇ ਚੱਬੋ ਫੱਕੇ ਨਾ ਮਾਰੋ। ਗਰੀਬ ਦਾ ਬਾਲ ਖਿਡੌਣੇ ਵੇਂਦਾ ਏ ਤਾਂ ਕੀ ਹੋਇਆ, ਆਪੇ ਤੁਰ ਜਾਵੇਗਾ, ਧੱਕੇ ਨਾ ਮਾਰੋ। ਜਿੱਤ ਲੈਣਾ ਤੇ ਖੋ ਲੈਣਾ ਇੱਕ ਬਰਾਬਰ ਨਹੀਂ ਹੁੰਦਾ, ਘੱਟੋ ਘੱਟ ਦੁੱਕੀਆਂ ਨਾਲ ਤਾਂ ਸਾਡੇ ਯੱਕੇ ਨਾ ਮਾਰੋ। ਇਹ ਦੁੱਖੀਆਂ ਨਾਲ ਯੱਕੇ ਮਾਰਨ ਦੀਆਂ ਆਦਤਾਂ ਪੈ ਗਈਆਂ ਇਹਨਾਂ ਨੂੰ। ਪਰ ਕੋਈ ਗੱਲ ਨਹੀਂ, ਕਈ ਵਾਰੀ ਦੁੱਖੀ ਕੰਮ ਆਉਂਦੀ ਹੈ। ਉਹ ਜਿਵੇਂ ਕਹਿੰਦੇ ਆ ਨਾ ਕਿ ਲੱਖ ਰੁਪਈਆ ਜਿਹੜਾ, ਉਹਦੇ ਬਾਰੇ ਕਿਹਾ ਕਿਸੇ ਨੇ, ਕਹਿੰਦਾ ਵੀ ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਮੰਨਿਆ ਕਿ 1 ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜਰਾ ਸੋਚ ਕੇ ਦੇਖੋ ਜੇ ਲੱਖ ਚੋਂ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ, ਉਹ ਵੀ 99,999 ਬਣ ਜਾਂਦਾ ਫਿਰ। ਇਸ ਕਰਕੇ ਰੁਪਈਏ ਦੀ ਵੀ ਵੈਲਿਊ ਹੈ, ਵੈਲਿਊ ਹੈ, ਹਰ ਬੰਦੇ ਦੀ ਵੈਲਿਊ ਹੈ। ਵੋਟਰ ਕਾਰਡ ਜਿਹੜਾ ਤੁਹਾਡੇ ਕੋਲ ਹੈਗਾ ਨਾ, ਸ਼ਹੀਦ ਆਜ਼ਮ ਭਗਤ ਸਿੰਘ, ਲਾਲਾ ਲਾਜਪਤ ਰਾਏ ਜੀ, ਮਦਨ ਲਾਲ ਢੀਂਗਰਾ ਹੋਰੀ, ਚੰਦਰ ਸ਼ੇਖਰ ਆਜ਼ਾਦ ਹੋਰਾਂ ਦੇ ਖੂਨ ਨਾਲ ਲਿਖਿਆ ਹੋਇਆ, ਉਹ ਉਹਨਾਂ ਨੇ ਲੈ ਕੇ ਦਿੱਤਾ ਵੋਟਰ ਕਾਰਡ ਆਪਾਂ ਨੂੰ। ਐਵੇਂ ਨਾ ਫੜਾ ਦਿਆ ਕਰੋ ਇੱਧਰ ਉੱਧਰ, ਉਹਦੀ ਕੀਮਤ ਸਮਝਿਓ। ਚੰਗੇ ਬੰਦਿਆਂ ਨੂੰ ਚੁਣੋ ਤਾਂ ਤੁਹਾਨੂੰ ਪੈਸੇ ਲੈ ਕੇ ਵੋਟ ਪਾਉਣੀ, ਇੱਕ ਵਾਰੀ ਪੈਸੇ ਲੈ ਲੈਣਗੇ, ਜਿਹੜਾ ਤੁਹਾਨੂੰ ਇੱਕ ਵਾਰੀ ਖਰੀਦ ਲੂ 5 ਸਾਲ ਤੁਹਾਨੂੰ ਵੇਚੂ। ਆ ਹੁਣ ਤੁਸੀਂ ਬਿਜਲੀ ਦੇ ਬਿੱਲ ਨੇ, ਇਹਦਾ 5000 ਆਉਂਦਾ ਸੀ ਕਿ 7000 ਆਉਂਦਾ ਸੀ, ਦੇਖਿਆ ਫਿਰ 90% ਘਰਾਂ ਨੂੰ ਬਿਜਲੀ ਫ੍ਰੀ ਆਉਂਦੀ ਹੈ, ਆਉਂਦੀ ਹੈ ਨਾ। ਉਹੀ ਤਾਰਾਂ ਨੇ, ਉਹੀ ਪਲੱਗ ਨੇ, ਉਹੀ ਜੈਂਪਰ ਨੇ, ਉਹੀ ਟਰਾਂਸਫਾਰਮਰ, ਹੁਣ ਕਿਵੇਂ ਆਉਂਦੀ ਹੈ? ਆਉਂਦੀ ਹੈ ਬਿਜਲੀ ਫ੍ਰੀ, ਸਾਨੂੰ ਕਰਨੀ ਆਉਂਦੀ ਹੈ, ਦਿੱਲੀ 'ਚ ਕੀਤੀ ਹੈ। ਨੀਅਤ ਸਾਫ਼ ਹੈ, ਅਸੀਂ ਬਿਜਲੀ ਵਾਲਿਆਂ ਤੋਂ ਪੈਸੇ ਨਹੀਂ ਖਾਂਦੇ, ਕੰਪਨੀ ਵਾਲਿਆਂ ਤੋਂ। ਅਸੀਂ ਆਪਦੀ ਕੋਲੇ ਦੀ ਖਾਨ ਚਲਾ ਲਈ ਝਾਰਖੰਡ ਵਾਲੀ, ਪੰਜਾਬ ਦੀ 2015 ਤੋਂ ਬੰਦ ਪਈ ਸੀ, 2022 ਚ ਆ ਕੇ ਚਲਾਈ ਹੈ ਜੀ। ਪਛਵਾੜਾ ਕੋਲ ਮਾਈਨ ਹੈ, ਪਛਵਾੜਾ ਉੱਥੇ ਇੱਕ ਸ਼ਹਿਰ ਹੈ, ਉੱਥੇ ਕੋਲਾ ਨਿਕਲਦਾ, ਉੱਥੇ ਪੰਜਾਬ ਦੀ ਕੋਲੇ ਦੀ ਖਾਨ ਹੈ। ਪਹਿਲਾਂ ਬੰਦ ਕਰ ਰੱਖੀ ਸੀ ਕਿਉਂਕਿ ਪ੍ਰਾਈਵੇਟ ਤੋਂ ਲੈਂਦੇ ਸੀ, ਪੈਸੇ ਲੈਂਦੇ ਸੀ। ਅਸੀਂ ਆਪਦੀ ਖਾਨ ਚਲਾ ਲਈ, ਤਾਈਓ ਥਰਮਲ ਪਲਾਂਟ ਖਰੀਦਿਆ ਆਪਾਂ। ਗੋਇੰਦਵਾਲ ਸਾਹਿਬ ਵਾਲਾ ਜਿਹਦਾ ਨਾਂ ਸ੍ਰੀ ਗੁਰੂ ਅਮਰਦਾਸ ਜੀ ਦੇ ਨਾਂ ਤੇ ਰੱਖਿਆ। ਸ੍ਰੀ ਗੁਰੂ ਅਮਰਦਾਸ ਜੀ ਦੀ ਜ਼ਿੰਦਗੀ ਸੁਲਤਾਨਪੁਰ ਆਪਣਾ ਗੋਇੰਦਵਾਲ ਸਾਹਿਬ ਬੀਤੀ ਹੈ, ਜਿੱਥੇ ਉਹਨਾਂ ਨੇ ਸਤੀ ਪ੍ਰਥਾ ਖਤਮ ਕੀਤੀ ਸੀ, ਲੰਗਰ ਪ੍ਰਥਾ ਸ਼ੁਰੂ ਕੀਤੀ ਸੀ।
ਸੋ ਉੱਥੇ ਆਪਾਂ ਜਿਹੜਾ ਕੋਲਾ ਆਪਣੇ ਕੋਲੇ ਆਮ ਹੈ, ਤੇ ਹੁਣ ਬਿਜਲੀ ਇੰਡਸਟਰੀ ਵਾਲੀ ਬਿਜਲੀ ਵੀ ਹੁਣ ਸਸਤੀ ਹੋਊਗੀ, ਕਿਉਂਕਿ ਘਰਾਂ ਵਾਲੀ ਤਾਂ ਹੋਊਗੀ ਨਾ, ਹੁਣ ਇੰਡਸਟਰੀ ਵਾਲੀ ਵੀ ਸਸਤੀ ਕਰਾਂਗੇ ਅਸੀਂ। ਜੇ ਇੰਡਸਟਰੀ ਵਾਲੀ ਸਸਤੀ ਕਰਤੀ, ਸਾਰਾ ਬੱਦੀ, ਸਾਰਾ ਮੱਧ ਪ੍ਰਦੇਸ਼ ਇੱਥੇ ਆ ਜਾਊਗਾ, ਇੱਥੇ ਫੈਕਟਰੀਆਂ ਲੱਗਣਗੀਆਂ, ਸਾਡੇ ਧੀਆਂ ਪੁੱਤਾਂ ਨੂੰ ਕੰਮ ਮਿਲੂਗਾ, ਪੁਲਿਸ 'ਚ ਭਰਤੀਆਂ ਚੱਲ ਰਹੀਆਂ ਨੇ, ਖੇਡਾਂ ਵਾਲਿਆਂ ਨੂੰ ਪੈਸੇ ਮਿਲ ਰਹੇ ਨੇ। ਸੋ ਸਾਡੇ ਵੱਲੋਂ ਕੋਈ ਕਮੀ ਨਹੀਂ। ਜੇ ਤੁਹਾਨੂੰ ਲੱਗਦਾ ਕਿ ਯਾਰ ਆਪਣੇ ਵਰਗੇ ਹੀ ਨੇ, ਪਹਿਲਾਂ ਇੱਥੇ ਕਦੇ ਮੁੱਖ ਮੰਤਰੀ ਆਇਆ ਹੈ? ਕਦੇ ਕਦੇ ਇੱਥੇ ਆਇਆ ਹੋ? ਨਾ ਜੀ, ਨੇੜੇ ਤੇੜੇ ਜਿੱਥੇ ਜਾਣਾ ਮੈਂ, ਸਟੇਟ ਸੈਕਟਰੀ ਸਭ ਤੋਂ ਪਹਿਲਾਂ ਇਹ ਕਹਿੰਦਾ ਪਹਿਲੀ ਵਾਰ ਹੋਇਆ ਜੀ ਕਿ ਮੁੱਖ ਮੰਤਰੀ ਆਏ ਨੇ। ਮੈਂ ਕਿਹਾ ਪਹਿਲਾਂ ਤਾਂ ਕਿਤੇ ਗਏ ਹੀ ਨਹੀਂ ਯਾਰ, ਉਹ ਕਿਤੇ ਨਹੀਂ ਜਾਂਦੇ ਸੀ। ਕਹਿੰਦੇ ਨਾ ਪ੍ਰੋਟੋਕਾਲ ਹੈ, ਮੁੱਖ ਮੰਤਰੀ ਨਹੀਂ ਜਾਂਦਾ ਹੁੰਦਾ। ਕਿਉਂ ਨਹੀਂ ਜਾਂਦਾ ਹੁੰਦਾ ਵੀ? ਤੇ ਮੈਂ ਵੀ ਇਹ ਵੀ ਕਹਿਤਾ, ਮੈਂ ਕਿਹਾ ਵੀ ਹੁਣ ਘਰ ਘਰ ਜਾਇਆ ਕਰੋ ਕੰਮ ਕਰਾਉਣ। ਜਦੋਂ ਅਸੀਂ ਵੋਟਾਂ ਮੰਗਣ ਆਉਂਦੇ ਹਾਂ, ਉਹ ਤਾਂ ਘਰ ਘਰ ਆ ਜਾਂਦੇ ਅਸੀਂ, ਡੋਰ ਟੂ ਡੋਰ। ਤੇ ਵੋਟਾਂ ਮੰਗ ਕੇ ਜਦੋਂ ਜਿੱਤ ਜਾਂਦੇ ਹਾਂ, ਉਹ ਕਹਿੰਦੇ ਚੰਡੀਗੜ੍ਹ ਆ ਜਾਓ। ਚੰਡੀਗੜ੍ਹ ਜਾਣਾ ਸੌਖਾ ਜੀ, ਘੱਟੋ ਘੱਟ 5-7 ਹਜ਼ਾਰ ਰੁਪਏ ਦਾ ਖਰਚਾ ਹੈ ਆਰਾਮ ਨਾਲ। ਫਿਰ ਉੱਥੇ ਗਾਹਾਂ ਜੇ ਦਫ਼ਤਰ 'ਚ ਕੋਈ ਕੰਮ ਨਾ ਹੋਵੇ, ਅਗਲਾ ਗੇੜਾ ਤਾਂ ਫਿਰ ਹੋਰ 5-7 ਹਜ਼ਾਰ ਹੋ ਗਿਆ। ਬਜਾਏ ਉਸ ਦੇ ਤੁਹਾਡੇ ਕੰਮ ਜਲੰਧਰ ਹੋਣ। ਅਸੀਂ ਬਿਜ਼ਨਸ ਦੇ ਇੰਡਸਟਰੀ ਨਾਲ ਸੰਬੰਧਿਤ ਜਿਹੜੇ ਕੰਮ ਨੇ ਜਾਂ ਐਨਓਸੀਆਂ ਨੇ, ਉਹਨਾਂ ਦਾ ਇੱਕ ਸੈਂਟਰ ਜਲੰਧਰ ਬਣਾਉਣ ਲੱਗੇ ਹਾਂ, ਤਾਂ ਕਿ ਅੰਮ੍ਰਿਤਸਰ ਵਾਲੇ ਵੀ ਇੱਥੇ ਆ ਜਾਣ, ਇੱਥੋਂ ਨਾਲ ਗੁਰਦਾਸਪੁਰ ਆ, ਜਲੰਧਰ ਤੋਂ ਕੰਮ ਕਰਾਓ ਆਪਣਾ, 10-20 ਕਿਲੋਮੀਟਰ ਜਲੰਧਰ ਇੱਥੋਂ ਜਾਓ ਚੰਡੀਗੜ੍ਹ, ਚੰਡੀਗੜ੍ਹੋਂ ਆਓ, ਜੇ ਗੇੜਾ ਦੁਬਾਰੇ ਵੱਜ ਗਿਆ ਪਤਾ ਨਹੀਂ ਉੱਥੇ ਰਹਿਣਾ ਪਊ ਕੀ, ਪਤਾ ਨਹੀਂ ਕਿੱਥੇ ਕਿੰਨਾ ਖਰਚਾ ਹੋਊਗਾ। ਕਿਉਂ ਹੋਊਗਾ ਬਈ? ਵਪਾਰੀ ਹੈ, ਵਪਾਰੀ ਜਿਹੜਾ ਆਪਦਾ ਕੰਮ ਕਰਦਾ, ਸਰਕਾਰ ਨੂੰ ਟੈਕਸ ਦਿੰਦਾ, ਰੋਜ਼ਗਾਰ ਦਿੰਦਾ, ਤੁਸੀਂ ਕਿਉਂ ਉਹਨੂੰ ਚੋਰ ਕਿਉਂ ਸਮਝਦੇ ਹੋ ਉਹਨੂੰ? ਸੋ ਅਸੀਂ ਤੁਹਾਡੇ ਸਾਰੇ ਵਰਗਾਂ ਦੀ ਅਸੀਂ ਕਦਰ ਕਰਾਂਗੇ ਤੇ ਸਹੂਲਤਾਂ ਬਰਾਬਰ ਦੀਆਂ ਮਿਲਣਗੀਆਂ। ਜੇ ਮਜ਼ਦੂਰ ਤਰੱਕੀ ਕਰੂਗਾ, ਕਿਸਾਨ ਤਰੱਕੀ ਕਰੂਗਾ, ਦੁਕਾਨਦਾਰ ਤਰੱਕੀ ਕਰੂਗਾ, ਛੋਟਾ ਵਪਾਰੀ ਤਰੱਕੀ ਕਰੂਗਾ, ਵੱਡਾ ਵਪਾਰੀ ਤਰੱਕੀ ਕਰੂਗਾ, ਸਾਈਕਲ ਹੈ ਸਾਰਾ ਇੱਕ, ਤਾਂ ਸਾਰਾ ਸਮਾਜ ਤਰੱਕੀ ਕਰੂਗਾ। ਔਰ ਜਦੋਂ ਤਰੱਕੀ ਹੋਗੀ, ਪੰਜਾਬ ਨੰਬਰ 1 ਸੂਬਾ ਬਣੂਗਾ। ਔਰ ਜਦੋਂ ਪੰਜਾਬ ਨੰਬਰ ਸੂਬਾ ਬਣੂਗਾ ਨਾ, ਉਦੋਂ ਫਿਰ ਦੇਸ਼ ਨੰਬਰ 1 ਬਣੂਗਾ ਦੁਨੀਆ 'ਚ। ਪੰਜਾਬ ਤੋਂ ਬਿਨਾਂ ਨਹੀਂ ਬਣ ਸਕਦਾ। ਸੋ ਸਾਨੂੰ ਪੰਜਾਬ ਵਾਲਿਆਂ ਨੂੰ, ਸਾਨੂੰ ਉਹ ਸਾਡੇ ਮਾਲਵੇ 'ਚ ਕਹਿੰਦੇ ਬੀਂਡੀ ਵਾਲਾ, ਜਿਹੜਾ ਰੱਸਾ ਕਸ਼ੀ ਦਾ ਮੈਚ ਹੁੰਦਾ ਨਾ, ਜਿਹੜਾ ਸਭ ਤੋਂ ਮੂਹਰੇ ਲੱਗਿਆ ਹੁੰਦਾ, ਜਿਹਦੇ ਲੱਕ ਤੇ ਬੰਨਿਆ ਹੁੰਦਾ, ਉਹਨੂੰ ਬੀਂਡੀ ਵਾਲਾ ਕਹਿੰਦੇ ਨੇ। ਪੰਜਾਬ ਮੂਹਰੇ ਲੱਗਣ ਵਾਲਾ, ਚਾਹੇ ਆਜ਼ਾਦੀ ਦੀ ਲੜਾਈ ਹੋਵੇ, ਚਾਹੇ ਹਰੀ ਕ੍ਰਾਂਤੀ ਹੋਵੇ, ਚਾਹੇ ਜਿਹੜੇ ਮਰਜ਼ੀ ਕੋਈ ਨਵੀਂ ਕ੍ਰਾਂਤੀ ਹੋਵੇ, ਪੰਜਾਬ ਸਭ ਤੋਂ ਪਹਿਲਾਂ ਮੂਹਰੇ ਲੱਗਦਾ। ਸੋ ਆਪਾਂ ਪੰਜਾਬ ਦੀ ਗਰਦਨ ਝੁਕਣ ਨਹੀਂ ਦੇਣੀ। ਇਹਨਾਂ ਦੇ ਆ ਜਿਹੜੇ ਫਿਰਦੇ ਨੇ, ਨਾਲ ਤਾਂ ਹਾਰੇ ਹੋਏ ਨੇ ਦੋ ਤਿੰਨ ਤਾਂ, ਸਿੱਧੂ, ਮਜੀਠੀਆ, ਇਹ ਤਾਂ ਹਾਰੇ ਹੋਏ ਨੇ, ਹਨਾ। ਤੇ ਸੁਖਬੀਰ ਬਾਦਲ ਹੋਰਾਂ ਨੂੰ ਇਹ ਨਹੀਂ ਪਤਾ ਜਿੱਤੇ ਕਿੱਥੋਂ ਆਏ ਆ, ਹਨਾ। ਤੇ ਇਹ ਤਾਂ ਭੁੱਲੇ ਫਿਰ ਤਾਂ, ਮਤਲਬ ਤੁਸੀਂ ਇਹ ਦੇਖ ਲਓ ਵੀ ਕਮਲੇ ਹੀ ਹੋਏ ਫਿਰਦੇ ਨੇ, ਕੰਧਾਂ 'ਚ ਵੱਜਦੇ ਫਿਰਦੇ ਨੇ। ਹਜੇ ਤਾਂ 2 ਸਾਲ ਹੀ ਹੋਏ ਨੇ, ਜਿੱਦੇ ਚੌਥਾ ਸਾਲ ਲੱਗ ਗਿਆ ਤਾਂ ਸੜਕਾਂ ਤੇ ਆ ਕੇ ਲੋਕਾਂ ਦੇ ਡਲੇ ਮਾਰਨ ਲੱਗ ਜਾਣਗੇ, ਤਾਂ ਇੰਨਾ ਹਾਲਤ ਖਰਾਬ ਹੈ ਇਹਨਾਂ ਦੀ। ਸੋ ਇਸ ਕਰਕੇ ਮੈਂ ਤਾਂ ਇਹ ਕਹਿਣਾ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ ਜਨਾਬ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਸੋ ਪੰਜਾਬ ਦੀ ਗਰਦਨ ਕਦੇ ਝੁਕਣ ਨਹੀਂ ਦੇਣੀ, ਪੰਜਾਬ ਦੀ ਗਰਦਨ ਉੱਚੀ ਰੱਖਣੀ ਹੈ। ਜੇ ਤੁਹਾਨੂੰ ਲੱਗ